NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਵੱਲੋਂ ਹਰੇ ਭਾਰਤ ਅਤੇ ਵਾਤਾਵਰਣ ਸੰਰਖਣ ਵੱਲ ਇੱਕ ਵੱਡਾ ਕਦਮ ਚੁੱਕਦਿਆਂ ਅੱਜ ਮੱਤੇਵਾੜਾ ਜੰਗਲ ਵਿੱਚ ਵਿਸ਼ਾਲ ਪੌਦਾ ਰੋਪਣ ਮੁਹਿੰਮ ਚਲਾਈ ਗਈ। ਇਸ ਕਾਰਜਕ੍ਰਮ ਵਿੱਚ ਵੱਡੀ ਗਿਣਤੀ ਵਿੱਚ ਸੇਵਾਦਾਰਾਂ, ਵਿਦਿਆਰਥੀਆਂ, ਸਥਾਨਕ ਨਾਗਰਿਕਾਂ ਅਤੇ ਮਾਣਯੋਗ ਮਹਿਮਾਨਾਂ ਨੇ ਭਾਗ ਲਿਆ। ਇਹ ਪ੍ਰੋਗਰਾਮ ਪ੍ਰੋਫੈਸਰ ਜਸ਼ਵੰਤ ਰਾਓ ਕੇਲਕਰ ਜੀ ਦੀ ਸੌਵੀਂ ਜਯੰਤੀ ਨੂੰ ਸਮਰਪਿਤ ਸੀ। ਇਸ ਮੌਕੇ ਤੇ A B V P ਵੱਲੋਂ ਇਹ ਸੰਕਲਪ ਲਿਆ ਗਿਆ ਕਿ ਜਸ਼ਵੰਤ ਛਾਂ ਹਰ ਰੁੱਖ ਵਿੱਚ ਕੇਲਕਰ ਸਿਰਫ ਇੱਕ ਵਿਚਾਰ ਨਹੀਂ, ਸਗੋਂ ਭਵਿੱਖ ਦੀ ਪੀੜ੍ਹੀ ਨੂੰ ਇੱਕ ਹਰਾ ਤੇ ਸੁਰੱਖਿਅਤ ਭਵਿੱਖ ਦੇਣ ਦੀ ਪ੍ਰੇਰਣਾ ਹੈ। ਕਾਰਜਕ੍ਰਮ ਦੇ ਮੁੱਖ ਮਹਿਮਾਨ A B V P ਉੱਤਰੀ ਖੇਤਰ ਸੰਗਠਨ ਮੰਤਰੀ ਸ਼੍ਰੀ ਗੌਰਵ ਅਤਰੀ ਨੇ ਆਪਣੇ ਪ੍ਰੇਰਨਾਦਾਇਕ ਸੰਬੋਧਨ ਵਿੱਚ ਕਿਹਾ, ਪੌਦਾ ਰੋਪਣ ਸਿਰਫ ਇੱਕ ਕੰਮ ਨਹੀਂ, ਸਗੋਂ ਰਾਸ਼ਟਰ ਅਤੇ ਕੁਦਰਤ ਪ੍ਰਤੀ ਸਾਡੀ ਜ਼ਿੰਮੇਵਾਰੀ ਹੈ। ਜਸ਼ਵੰਤ ਰਾਓ ਜੀ ਦੇ ਵਿਚਾਰਾਂ ਤੋਂ ਪ੍ਰੇਰਿਤ ਹੋ ਕੇ ਅਸੀਂ ਹਰ ਪੌਦੇ ਵਿੱਚ ਉਹਨਾਂ ਦੀ ਛਾਂ ਵੇਖ ਸਕਦੇ ਹਾਂ। ਵਿਸ਼ੇਸ਼ ਮਹਿਮਾਨ ਵਨ ਵਿਭਾਗ ਦੇ ਡਿਪਟੀ ਰੇਂਜ ਅਧਿਕਾਰੀ ਸ਼੍ਰੀ ਮੋਹਨ ਸਿੰਘ ਨੇ ਕਿਹਾ ਕਿ ਜੰਗਲਾਂ ਅਤੇ ਰੁੱਖਾਂ ਦੀ ਰੱਖਿਆ ਵਾਤਾਵਰਣ ਦੀ ਸਥਿਰਤਾ ਲਈ ਬਹੁਤ ਜ਼ਰੂਰੀ ਹੈ। ਇਹਨਾਂ ਅਜਿਹੀਆਂ ਕੋਸ਼ਿਸ਼ਾਂ ਨਾਲ ਨਾ ਸਿਰਫ ਹਰਿਆਲੀ ਵਧਦੀ ਹੈ, ਸਗੋਂ ਲੋਕਾਂ ਵਿੱਚ ਵੀ ਜਾਗਰੂਕਤਾ ਆਉਂਦੀ ਹੈ। ਇਸ ਮੌਕੇ ਪਿੱਪਲ, ਨਿੰਮ, ਅੰਬ, ਆਂਵਲਾ ਅਤੇ ਤੁਲਸੀ ਵਰਗੇ ਵਾਤਾਵਰਣ ਮਿੱਤਰ ਪੌਦੇ ਲਾਏ ਗਏ। ਪੌਦਿਆਂ ਦੀ ਸੰਭਾਲ ਲਈ ਵੱਖ-ਵੱਖ ਸੇਵਾਦਾਰਾਂ ਨੂੰ ਜ਼ਿੰਮੇਵਾਰੀਆਂ ਵੀ ਸੌਂਪੀਆਂ ਗਈਆਂ। ਕਾਰਜਕ੍ਰਮ ਦੇ ਅੰਤ ਵਿੱਚ A B V P ਵੱਲੋਂ ਸਾਰੇ ਵਿਦਿਆਰਥੀਆਂ ਅਤੇ ਨਾਗਰਿਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਇਸ ਮੁਹਿੰਮ ਵਿੱਚ ਭਾਗੀਦਾਰ ਬਣਨ ਅਤੇ ਆਪਣੇ ਜੀਵਨ ਵਿੱਚ ਘੱਟੋ-ਘੱਟ ਇੱਕ ਰੁੱਖ ਲਗਾਉਣ ਦਾ ਸੰਕਲਪ ਲੈਣ। ਪ੍ਰੀਸ਼ਦ ਵੱਲੋਂ ਆਉਣ ਵਾਲੇ ਸਮੇਂ ਵਿੱਚ ਸਕੂਲਾਂ, ਕਾਲਜਾਂ ਤੇ ਸਾਰਵਜਨਿਕ ਥਾਵਾਂ ਤੇ ਪੌਦਾ ਰੋਪਣ ਦੀ ਵਿਸਥਾਰਤ ਯੋਜਨਾ ਵੀ ਪੇਸ਼ ਕੀਤੀ ਗਈ। ਇਸ ਮੌਕੇ ਤੇ A B V P Punjab Pradesh ਸੰਗਠਨ ਮੰਤਰੀ ਸ਼ਮਸ਼ੇਰ ਸਿੰਘ, ਪ੍ਰਦੇਸ਼ ਮੰਤਰੀ ਮਨਮੀਤ ਸੋਹਲ, ਵਿਭਾਗ ਪ੍ਰਮੁੱਖ ਅਨੁਭਵ ਜੈਨ, ਮਹਾਨਗਰ ਮੰਤਰੀ ਸਾਕੇਤ ਸ਼ਰਮਾ, ਜ਼ਿਲ੍ਹਾ ਸੰਯੋਜਕ ਰਿਤਿਕ ਪੁਰੀ, ਇੰਡੀਜੀਨੀਅਸ ਪ੍ਰਦੇਸ਼ ਸੰਯੋਜਕ ਵਿਸ਼ਵਾਸ ਵੈਦ, ਮਹਾਨਗਰ ਸਹਿ ਮੰਤਰੀ ਓਮ ਸੀ ਸ਼ਰਮਾ, ਅਮਰਿੰਦਰ ਕੁਮਾਰ, ਬਲਾਕ ਅਧਿਕਾਰੀ ਪਰਮਜੀਤ ਸਿੰਘ ਆਦਿ ਹਾਜ਼ਰ ਰਹੇ।